ਨਹੀਂ ਨਹੀਂ, ਅੱਛਾ।
ਪਹਿਲਾਂ ਤਾਂ ਬੜੇ ਅਦਬ ਸਤਿਕਾਰ ਦੇ ਹੁੰਦਾ ਹੈ, ਮਿਲਣਸਾਰ ਹੁੰਦਾ ਹੈ, ਸਭ ਨੂੰ ਪਿਆਰ ਕਰਦਾ ਹੈ, ਨਫ਼ਰਤ ਨਹੀਂ ਕਰਦਾ, ਉਹਦੇ ਅੰਦਰ ਕੀਨਾ ਨਹੀਂ ਹੈ, ਉਹਦੇ ਕਿਸੇ ਵਾਸਤੇ ਈਰਖਾ ਨਹੀਂ ਹੈ, ਨਾ ਨਿੰਦਾ, ਨਾ ਚੁਗਲੀ, ਨਾ ਸਾਰੀਆਂ ਚੀਜ਼ਾਂ ਤੋਂ ਰਹਿਤ ਹੋ ਕੇ ਉਹ ਜਿਹੜਾ ਹੈ ਉਹ ਜਗਪਾਲ ਹੈ। ਇਹ ਬਿਲਕੁਲ ਦਾ ਰੂਪ ਹਨ। ਉਹ ਉਹੀ ਸਾਰੇ ਗੁਣ ਇਹਨਾਂ ਵਿੱਚ ਮੈਂ ਦੇਖੇ ਹਨ। ਅੱਜ ਜੋ ਸਾਰੇ ਬੈਠੇ ਹਨ, ਇਹਨਾਂ ਦੀ ਕਸ਼ਿਸ਼ ਪਿਆਰ ਕਰਕੇ ਬੈਠੇ ਹਨ, ਤੋ ਅੱਜ ਤੁਹਾਡੇ ਆਸਤਾਨੇ ਤੇ ਸਾਰੀ ਮਹਿਫਲ ਸਜੀ, ਬਹੁਤ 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 ਵਧਾਈ ਤੁਹਾਨੂੰ। ਔਰ ਕਵੀ ਮੰਚ ਦੇ ਪ੍ਰਧਾਨ ਸਾਡੇ ਭਗਤ ਰਾਮ ਰੰਗਾੜਾ ਜੀ ਤੇ ਜਨਰਲ ਸੈਕਟਰੀ ਸਾਹੋਵਾਲੀਆ ਜੀ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਕਿ ਤੁਸੀਂ ਬੁਲਾਇਆ ਹੈ। ਮੈਂ ਆਇਆ ਲੇਟ ਹਾਂ, ਜਾਣਾ ਵੀ ਜਲਦੀ ਹੈ, ਭੋਗ ਤੇ ਜਾਣਾ ਹੈ, ਤਾਂ ਬੜੀ ਮਿਹਰਬਾਨੀ। ਤਾਂ ਮੈਂ ਹਾਜ਼ਰੀ ਦੇ ਤੌਰ ਤੇ ਆਇਆ, ਤਾਂ ਹਾਜ਼ਰੀ ਕਬੂਲ।
ਪਰ ਚਾਹ ਤਾਂ ਪੀ ਕੇ ਜਾਣਾ।
ਇੱਕ ਸੋਹਣਾ ਦੂਜਾ ਦਿਲ ਦਾ ਡਾਢਾ, ਸਾਡਾ ਲੱਗ ਗਿਆ ਦਿਲ ਤਦਾਈ। ਚੁੱਪ ਰਹਿੰਦਾ ਤੇ ਜੀ ਕਾਹਲਾ ਪੈਂਦਾ, ਉਥੇ ਜਾ ਬੋਲਣ ਦੀ ਨਾ। ਕੌਣ ਵਕੀਲ ਘੱਲਾਂ ਦਰ ਤੇਰੇ, ਰਾਈ ਸਾਹਿਬ, ਕੌਣ ਵਕੀਲ ਘੱਲਾਂ ਦਰ ਤੇਰੇ, ਉਥੇ ਤੱਕ ਵਕੀਲਾਂ ਵੀ ਨਹੀਂ। ਮੀਆਂ ਜ਼ਰੀਫਾ ਤੁਸੀਂ ਬੋਲਣ ਛੱਡਿਆ, ਅਸਾਂ ਵੇਖਣ ਛੱਡਣਾ
ਨਹੀਂ। ਅਸਾਂ
ਮੀਆਂ ਜ਼ਰੀਫਾ ਤੁਸੀਂ ਬੋਲਣ ਛੱਡਿਆ,
ਅਸਾਂ ਵੇਖਣ ਛੱਡਣਾ ਨਹੀਂ।
ਉਹਦਾ ਰੱਬ ਨਹੀਂ ਰੁੱਸਦਾ, ਰੱਬ ਦੀ ਸਹੁੰ, ਜਿਹਨੂੰ ਯਾਰ ਮਨਾਉਣ ਦਾ ਚੱਜ ਹੋਵੇ। ਉਹਦਾ ਰੱਬ ਨਹੀਂ ਰੁੱਸਦਾ, ਰੱਬ ਦੀ ਸਹੁੰ, ਜਿਹਨੂੰ ਯਾਰ ਮਨਾਉਣ ਦਾ ਚੱਜ ਹੋਵੇ। ਉਹ ਤੇ ਵਾਟ ਮੱਕੇ ਦੀ ਕਿਉਂ ਵੇਖੇ, ਜਿਹਦਾ ਯਾਰ ਨੂੰ ਡਿੱਠਿਆਂ ਹੱਜ ਹੋਵੇ। ਉਹਦਾ ਰੱਬ ਨਹੀਂ ਰੁੱਸਦਾ, ਰੱਬ ਦੀ ਸਹੁੰ। ਲੋਕਾਂ ਸ਼ਮਸ ਨੂੰ ਆਖਿਆ ਚੁੱਪ ਕਰ ਜਾ, ਨਹੀਂ ਤੇ ਉਲਟੀ ਖੱਲ ਲੈ ਜਾਊਗੀ। ਲੋਕਾਂ ਸ਼ਮਸ ਨੂੰ ਆਖਿਆ ਚੁੱਪ ਕਰ ਜਾ, ਨਹੀਂ ਤੇ ਉਲਟੀ ਖੱਲ ਲੈ ਜਾਊਗੀ। ਬਾਬਾ ਕੋਲਾ ਜੀ, ਆਸ਼ਕ ਨੇ ਸੁਣਾਇਆ ਵੱਜ ਗੱਜ ਕੇ, ਆਸ਼ਕ ਨੇ ਸੁਣਾਇਆ ਵੱਜ ਗੱਜ ਕੇ, ਜਿਹੜੀ ਕੱਲ ਹੋਣੀ ਸੋ ਅੱਜ ਹੋਵੇ। ਆਸ਼ਕ ਨੇ ਸੁਣਾਇਆ ਵੱਜ ਗੱਜ ਕੇ, ਜਿਹੜੀ ਕੱਲ ਹੋਣੀ ਸੋ ਅੱਜ ਹੋਵੇ। ਉਹਦਾ ਰੱਬ ਨਹੀਂ ਰੁੱਸਦਾ, ਰੱਬ ਦੀ ਸਹੁੰ। ਹੋ ਕੇ ਕਮਲੀ, ਹੋ ਕੇ ਕਮਲੀ, ਹੋ ਕੇ ਕਮਲੀ ਤੇਰੇ ਨਾਮ ਦੀ ਮੈਂ ਦਰ ਯਾਰ ਸੱਜਣ ਦੇ ਨੱਚਦੀ ਫਿਰਾਂ। ਹੋ ਕੇ ਕਮਲੀ, ਕਮਲੀ ਜੀ, ਹੋ ਕੇ ਕਮਲੀ ਤੇਰੇ ਨਾਮ ਦੀ ਮੈਂ ਦਰ ਯਾਰ ਸੱਜਣ ਦੇ ਨੱਚਦੀ ਫਿਰਾਂ। ਹੋ ਕੇ ਕਮਲੀ ਤੇਰੇ ਨਾਮ ਦੀ ਮੈਂ ਦਰ ਯਾਰ ਸੱਜਣ ਦੇ ਨੱਚਦੀ ਫਿਰਾਂ। ਨੱਚਣਾ ਵੀ ਇਬਾਦਤ ਬਣ ਜਾਂਦਾ ਏ, ਨੱਚਣਾ ਵੀ ਇਬਾਦਤ ਬਣ ਜਾਂਦਾ ਜੇਕਰ ਨੱਚਣੇ ਦਾ ਚੱਜ ਹੋਵੇ। ਨੱਚਣਾ ਵੀ ਇਬਾਦਤ ਬਣ ਜਾਂਦਾ ਜੇਕਰ ਨੱਚਣੇ ਦਾ ਚੱਜ ਹੋਵੇ। ਉਹਦਾ ਰੱਬ ਨਹੀਂ ਰੁੱਸਦਾ, ਰੱਬ ਦੀ ਸਹੁੰ। ਪੈ ਹਿਸਾਬ ਹੋਸਨ ਸੁਚੱਜੀਆਂ। ਪੀਰ ਵਾਰਿਸ ਸ਼ਾਹ ਫਰਮਾਉਂਦੇ ਹਨ, ਮੈਂ ਕੁਚੱਜੀ ਵਿੱਚ ਚੱਜ ਨਾ ਕੋਈ, ਮੇਰੀ ਖਾਵੰਦ ਤੋੜ ਨਿਭਾਈ। ਲੋਗ ਕਹਿਣ ਮੈਨੂੰ ਲੁੰਡੀ ਗੁੰਡੀ, ਪਰ ਮੈਂ ਖਾਵੰਦ ਮਨਭਾਈ। ਜਿਸ ਦੇ ਸਿਰ ਤੇ ਹੱਥ ਖਸਮ ਦਾ, ਉਹਦੇ ਐਬ ਸਭੇ ਛਿਪ ਜਾਈ। ਵਾਰਿਸ ਖਸਮਾਂ ਵਾਲਿਆਂ ਦੀ ਹੁੰਦੀ ਰੀਸ ਨਾ ਕਾਈ।
ਕਾਈ।
ਪੈ ਹਿਸਾਬ ਹੋਸਨ ਸੁਚੱਜੀਆਂ ਦੇ, ਮਾਹੀ ਆਪ ਰਫੀਕ ਕੁਚੱਜੀਆਂ ਦੇ। ਪੈ ਹਿਸਾਬ ਹੋਸਨ ਸੁਚੱਜੀਆਂ ਦੇ, ਮਾਹੀ ਆਪ ਰਫੀਕ ਕੁਚੱਜੀਆਂ ਦੇ। ਭਲਾ ਉਸ ਨੂੰ ਕਿਸੇ ਦਾ ਫਿਕਰ ਕੀ ਏ, ਭਲਾ ਉਸ ਨੂੰ ਕਿਸੇ ਦਾ ਫਿਕਰ ਕੀ ਏ, ਜਿਹਦੀ ਮੁਰਸ਼ਦ ਦੇ ਹੱਥ ਲੱਜ ਹੋਵੇ। ਭਲਾ ਉਸ ਨੂੰ ਕਿਸੇ ਦਾ ਫਿਕਰ ਕੀ ਏ, ਜਿਹਦੀ ਮੁਰਸ਼ਦ ਦੇ ਹੱਥ ਲੱਜ ਹੋਵੇ। ਉਹਦਾ ਰੱਬ ਨਹੀਂ ਰੁੱਸਦਾ, ਰੱਬ ਦੀ ਸਹੁੰ। ਜਿਹਨੂੰ ਯਾਰ ਮਨਾਉਣੇ ਦਾ ਚੱਜ ਹੋਵੇ, ਉਹਦਾ ਰੱਬ ਨਹੀਂ ਰੁੱਸਦਾ, ਰੱਬ ਦੀ ਸਹੁੰ, ਰੱਬ ਦੀ ਸਹੁੰ।
ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਅੱਛਾ।
ਯਾਰ ਵਿੱਚ ਠੰਡ ਵਰਤਾਵਣ, ਫਿਰ ਨਹੀਂ ਲੱਭਦੀਆਂ ਠੰਡੀਆਂ ਛਾਵਾਂ। ਬੁੱਕਲ ਵਿੱਚ ਭਰ ਲਾਉਣ ਕਾਲਜੇ, ਫਿਰ ਨਹੀਂ ਲੱਭਦੀਆਂ ਨਿੱਘੀਆਂ ਬਾਵਾਂ। ਹੰਝੂਆਂ ਲਈ ਰੁਮਾਲ ਜਿਹੜੀਆਂ, ਰਿਸਦੇ ਜ਼ਖਮਾਂ ਦੇ ਲਈ ਮਰਹਮ। ਚਾਹੇ ਕਿੰਨੀਆਂ ਆਵਾਜ਼ਾਂ ਮਾਰੋ, ਜਾ ਕੇ ਫਿਰ ਨਹੀਂ ਆਉਂਦੀਆਂ ਮਾਵਾਂ, ਜਾ ਕੇ ਫਿਰ ਨਹੀਂ ਆਉਂਦੀਆਂ ਮਾਵਾਂ। ਕਿੰਨਾ ਸੁੰਦਰ, ਕਿੰਨਾ ਪਿਆਰਾ ਕੋਮਲ ਤੇਰਾ ਨਾਂ। ਕਿੰਨਾ ਪਿਆਰਾ, ਕਿੰਨਾ ਸੁੰਦਰ ਕੋਮਲ ਤੇਰਾ ਨਾਂ। ਤੇਰੇ ਚਰਨਾਂ ਵਿੱਚ ਹੀ ਰਹਿੰਦੀ ਹਰ ਪਲ ਮੇਰੀ ਥਾਂ। ਕਿੰਨਾ ਪਿਆਰਾ, ਕਿੰਨਾ ਸੁੰਦਰ ਕੋਮਲ ਤੇਰਾ ਨਾਂ।
ਜੇਠ ਹਾੜ ਦੀ ਲੂ ਵਿੱਚ ਟੁਰਦਾ ਜਦ ਪਾਂਧੀ ਘਬਰਾਵੇ, ਦੂਰ ਦੂਰ ਤੱਕ ਜਲ ਹਰਿਆਵਲ ਛਾਂ ਨਾ ਨਜ਼ਰੀ ਆਵੇ। ਤਪ ਤਪ ਧਰਤੀ ਦਾ ਸੀਨਾ ਵਣ ਤ੍ਰਿਣ ਨੂੰ ਜਦ ਝੁਲਸਾਵੇ, ਫਿਰ ਉਸ ਨੂੰ ਮਿਲ ਜਾਵੇ ਜੀਕੂੰ ਘਣੇ ਬੋਹੜ ਦੀ ਛਾਂ।
ਵਾਹ।
ਸੱਚ ਸਿਆਣੇ ਕਹਿੰਦੇ ਹੁੰਦੀ ਮਾਂ ਹੀ ਠੰਡੀ ਛਾਂ, ਮਾਵਾਂ ਦੀ ਠੰਡੀ ਛਾਂ।
ਠੰਡੀ ਛਾਂ।
ਗੁਰੂ ਵਾਕ ਗੁਰੂਦੇਵ ਹੈ ਮਾਤਾ, ਸ਼ਾਸਤਰ ਕਹਿੰਦੇ ਧਰਤੋਂ ਉੱਚੀ। ਤੇਰੀ ਕਰਨੀ ਕੀ ਕੋਈ ਜਾਣੇ, ਵੇਦ ਪੁਰਾਣਾਂ ਤੋਂ ਵੀ ਸੁੱਚੀ। ਏਕਾ ਮਾਈ ਜੁਗਤ ਵਿਆਈ, ਪੜ੍ਹ ਕੇ ਵੀ ਜੇ ਮਤ ਵਿਗੁਚੀ। ਮਾਂ ਦੀ ਮਮਤਾ ਮਰਮ ਕਹਾਣੀ ਲੇਖੇ ਆਵੇ ਨਾ। ਕਿੰਨਾ ਪਿਆਰਾ, ਕਿੰਨਾ ਸੁੰਦਰ, ਕੋਮਲ ਤੇਰਾ ਨਾਂ। ਤੋ ਆਖਰੀ ਬੰਦ ਹੈ। ਮਾਂ ਦੀ ਰਮਜ਼ ਪਛਾਣੋ ਮਿੱਤਰੋ, ਦਿਲ ਨਾ ਰਤਾ ਦੁਖਾਓ। ਮਾਤ ਪਿਤਾ ਦੀ ਸੇਵਾ ਵਿੱਚ ਸਾਰੇ ਇੱਕ ਚਿੱਤ ਹੋ ਜਾਓ।
ਹੂੰ।
ਘਰ ਵਿੱਚ ਗੰਗਾ ਪਈ ਵਗਦੀ ਏ, ਰਜ ਰਜ ਚੁੱਭੀਆਂ ਲਾਓ।
ਵਾਹ।
ਦੀਵਾ ਨਾ ਫਿਰ ਬਣ ਜਾਵੇਗੀ ਧਰਤੀ ਸੁਰਗੀ ਥਾਂ। ਕਿੰਨਾ ਸੁੰਦਰ, ਕਿੰਨਾ ਪਿਆਰਾ, ਕੋਮਲ ਤੇਰਾ ਨਾਂ। ਤੇਰੇ ਚਰਨਾਂ ਵਿੱਚ ਹੀ ਰਹਿੰਦੀ ਹਰ ਪਲ ਮੇਰੀ ਥਾਂ। ਕਿੰਨਾ ਪਿਆਰਾ, ਕਿੰਨਾ ਸੁੰਦਰ, ਕੋਮਲ ਤੇਰਾ।
ਵਾਹ।
ਹਾਂ, ਕਾਲਾ ਸਾਹਿਬ, ਹੁਣ ਤੁਸੀਂ ਬਣਾਇਓ ਵੀਡੀਓ।